ਕੁਝ ਲੋਕ ਹਮੇਸ਼ਾ ਇਹ ਸਵਾਲ ਕਰਦੇ ਆ ਕਿ ਚਮਕੀਲੇ ਦੀ ਮੌਤ ਤੋਂ ਬਾਅਦ ਜਿਹੜੇ ਚਮਕੀਲੇ ਦੇ ਗੀਤ ਸੀ ਉਹ ਕਿੱਥੇ ਗਏ? ਮੈਨੂੰ ਵੀ ਕਿਸੇ ਨੇ ਦੱਸਿਆ ਸੀ ਵੀ 1300-1400 ਗੀਤ ਲਿਖਿਆ ਡਾਇਰੀਆਂ ਦੇ ਵਿੱਚ ਪਿਆ ਸੀ। ਮੈਂ ਕੱਲ੍ਹ ਵੀ ਇਹਦੇ ਬਾਰੇ ਦੱਸਿਆ ਸੀਗਾ, ਹੈ ਨਾ? ਤੇ ਉਹ ਗੀਤ ਵਾਕਈ ਕਿੱਥੇ ਗਏ, ਕਿੱਥੇ ਨਹੀਂ, ਉਹ ਤਾਂ ਰੱਬ ਜਾਣਦਾ। ਕੁਝ ਲੋਕ ਕਹਿ ਰਹੇ ਆ ਉਹ ਗੀਤ ਤਾਂ ਛਿੰਦਾ ਲੈ ਗਿਆ ਸੀ। ਭਾਈ, ਜੇ ਸੁਰਿੰਦਰ ਛਿੰਦਾ ਲੈ ਗਿਆ ਹੁੰਦਾ ਤੇ ਉਹ ਗੀਤ ਗਾਉਂਦਾ ਨਾ, ਤੇ ਉਹ ਪਤਾ ਲੱਗ ਜਾਣਾ ਸੀ, ਚਮਕੀਲੇ ਦੀ ਲੇਖਣੀ ਦਾ ਗੀਤਾਂ 'ਚੋਂ ਝਲਕ ਜਾਣਾ ਸੀ, ਜੇ ਬਾਅਦ 'ਚ ਵੀ ਰਿਕਾਰਡ ਕਰਦਾ ਛਿੰਦਾ। ਅਜਿਹਾ ਤਾਂ ਬਿਲਕੁਲ ਨਹੀਂ ਹੈਗਾ, ਇਹ ਤਾਂ ਇੱਕ ਝੂਠੀ ਅਫਵਾਹ ਆ। ਪਰ ਉਹ ਗੀਤ ਬਾਅਦ ਦੇ ਵਿੱਚ ਆਏ ਨਹੀਂ ਚਮਕੀਲੇ ਦੇ, ਕਿਉਂਕਿ ਜੇ ਰਿਕਾਰਡ ਹੋਏ ਹੁੰਦੇ ਤਾਂ ਚਲੋ ਬਾਅਦ 'ਚ ਵੀ ਕੰਪਨੀਆਂ ਰਿਲੀਜ਼ ਕਰਦੀਆਂ। ਪਰ ਉਹਦੇ ਮੁੰਡੇ ਨੇ ਵੀ ਗਾਹਾਂ ਉਹਦੇ ਤੱਕ ਜਾਂ ਤਾਂ ਉਹ ਡਾਇਰੀਆਂ ਜਾਂ ਉਹ ਰਜਿਸਟਰ ਪਹੁੰਚੇ ਨਹੀਂ, ਉਹਦੇ ਹੱਥ ਨਹੀਂ ਆਏ, ਜਾਂ ਜਿਨ੍ਹਾਂ ਦੇ ਹੱਥ ਆ ਗਏ ਉਹਨੀ ਪਤਾ ਨਹੀਂ ਉਹ ਕਿੱਥੇ ਖਫਨ ਕਰ ਦਿੱਤੇ ਕਿ ਚਮਕੀਲੇ ਦੇ ਉਹ ਲਿਖੇ ਗੀਤ ਲੋਕਾਂ ਤੱਕ ਪਹੁੰਚ ਨਹੀਂ ਸਕੇ। ਚਲੋ ਜੇ ਲਿਖੇ ਹੋਏ ਮਿਲ ਜਾਂਦੇ ਤਾਂ ਉਹਦਾ ਮੁੰਡਾ ਹੀ ਗਾਹਾਂ ਗਾ ਲੈਂਦਾ ਜਾਂ ਕੋਈ ਹੋਰ ਗਾ ਲੈਂਦਾ, ਕਿਉਂਕਿ ਜੇ 1300-1400 ਗੀਤ ਸੀ, ਉਹਦੇ ਵਿੱਚੋਂ 200-400 ਗੀਤ ਬਹੁਤ ਘੈਂਟ ਹੋਣਾ ਹੀ ਸੀਗਾ ਛਾਂਟ ਕੇ, ਉਹ ਕਿੱਡਾ ਸੁਪਰ ਡੁੱਪਰ ਹਿੱਟ ਹੋਣਾ ਸੀ। ਪਰ ਜੀ ਉਹਨਾਂ ਗੀਤਾਂ ਬਾਰੇ ਪਤਾ ਹੀ ਨਹੀਂ ਲੱਗਾ ਉਹ ਕਿੱਥੇ ਗਏ, ਕਿੱਥੇ ਨਹੀਂ, ਜਾਂ ਕੁਝ ਲੋਕਾਂ ਨੇ ਉਹ ਇੱਧਰ ਉੱਧਰ ਕਰਤੇ। ਇਹਦੇ ਬਾਰੇ ਕੋਈ ਹਾਲੇ ਤੱਕ ਜੀ ਸਾਨੂੰ ਪਤਾ ਨਹੀਂ ਲੱਗ ਸਕਿਆ। ਜੇ ਕਿਤੇ ਕੋਈ ਗੱਲਬਾਤ ਆਈ ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਚਮਕੀਲਾ ਗੀਤਕਾਰ ਬਹੁਤ ਵੱਡਾ ਸੀ, ਉਹਨੇ ਵਾਕਈ ਗੀਤ ਤਾਂ ਇੰਨੇ ਲਿਖੇ ਹੋਣੇ ਆ, ਜੇ 1300 ਦੀ ਗੀਤ ਦੀ ਗੱਲ ਚੱਲਦੀ ਆ ਤਾਂ ਜ਼ਰੂਰ ਲਿਖਿਆ ਹੋ ਸਕਦਾ ਆ।